ਮੈਂ ਉਹਨਾਂ ਦੇ ਜਿਹੜੇ ਮਸਲੇ ਸੀ, ਉਹਨਾਂ ਨਾਲ ਡਿਸਕਸ ਕੀਤੇ। ਇੱਕ ਤੇ ਜਿਹੜਾ ਦਿੱਲੀ ਰੇਲਵੇ ਸਟੇਸ਼ਨ, ਉਹਦਾ ਨਾਂ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਰੱਖਣ ਦੀ ਮੈਂ ਮੰਗ ਕੀਤੀ ਹੈ ਕਿ ਉਹ ਰੱਖਣਾ ਚਾਹੀਦਾ। ਇੱਕ AMRITSAR ਦੇ ਰੇਲਵੇ ਸਟੇਸ਼ਨ ਤੋਂ ਜਿਹੜੇ ਟ੍ਰੇਨ ਚੱਲਦੀਆਂ ਨੇ ਪੱਟੀ ਲਈ ਔਰ ਡੇਰੇ ਬਾਬੇ ਨਾਨਕ ਲਈ, ਇੱਕ ਉਹਨਾਂ ਦੇ ਉੱਤੇ ਚਰਚਾ ਕੀਤੀ ਹੈ। ਦੂਸਰਾ ਹੈਗਾ AMRITSAR ਤੋਂ ਜਿਹੜੀ ਡੇਰੇ ਬਾਬਾ ਨਾਨਕ ਰੇਲ ਲਾਈਨ ਹੈ, ਉਹਦੇ ਤੇ ਕੋਟਲਾ ਗੁੱਜਰਾਂ ਜਿਹੜਾ ਪਿੰਡ ਹੈ, ਉੱਥੇ ਟ੍ਰੇਨ ਰੁਕਣੀ ਚਾਹੀਦੀ। ਇੱਕ AMRITSAR ਤੋਂ ਜਿਹੜੀ ਕਟੜਾ ਜਿਹੜੀ ਟ੍ਰੇਨ ਚੱਲਦੀ ਹੈ ਵੰਦੇ ਭਾਰਤ, ਉਹ ਵਾਇਆ ਜਲੰਧਰ ਜਾਂਦੀ। ਇਹਦੀ ਆਬਜੈਕਸ਼ਨ ਮੈਂ ਜਦੋਂ ਟ੍ਰੇਨ ਚੱਲੀ ਉਦੋਂ ਵੀ ਕੀਤਾ ਸੀ, ਮੈਂ ਕਿਹਾ ਤੁਸੀਂ ਗਲਤ ਰੂਟ ਲਿਆ ਹੈ। ਹੁਣ ਉਹ ਟ੍ਰੇਨ ਖਾਲੀ ਜਾ ਰਹੀ ਹੈ। ਸੋ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਇਹ ਟ੍ਰੇਨ ਸਿੱਧੀ ਚਲਾਓ, AMRITSAR ਬਟਾਲਾ, ਗੁਰਦਾਸਪੁਰ ਤੋਂ ਹੁੰਦੀ ਹੋਈ ਕਟੜਾ, ਜੰਮੂ ਕਟੜਾ ਪਠਾਨਕੋਟ ਜਾਵੇ, ਪਠਾਨਕੋਟ ਜੰਮੂ ਕਟੜਾ ਜਾਵੇ। ਸੋ ਇੱਕ ਤੇ ਜਿਹੜਾ ਜਲੰਧਰ ਵਾਲੇ ਉਹਨਾਂ ਨੂੰ ਜਿਹੜੀ ਪਹਿਲੀ ਕਟੜਾ ਚੱਲ ਰਹੀ ਆ, ਦਿੱਲੀ ਕਟੜਾ, ਉਹਨੂੰ ਸਟਾਪੇਜ ਜਲੰਧਰ ਤੁਸੀਂ ਦੇ ਦਿਓ 2 ਮਿੰਟ ਦਾ ਕੈਂਟ 'ਚ, ਉਹ ਵੀ ਮਸਲਾ ਹੱਲ ਹੋ ਜਾਂਦਾ ਤੇ ਇਹਦੇ ਨਾਲ ਟ੍ਰੇਨ ਦਾ ਕਾਮਯਾਬੀ ਹੋਊਗੀ। ਜਿਹੜੇ ਕੰਮ ਲਈ ਅਸੀਂ ਟ੍ਰੇਨ ਸ਼ੁਰੂ ਕੀਤੀ ਲੋਕਾਂ ਦੀ ਸਹੂਲਤ ਵਾਸਤੇ, ਉਹਨਾਂ ਨੂੰ ਤਾਂ ਸਹੂਲਤ ਹੀ ਨਹੀਂ ਮਿਲ ਰਹੀ। ਸੋ ਇਹ ਗੱਲ ਉਹਨਾਂ ਨੇ ਬੜੀ ਧਿਆਨ ਨਾਲ ਸੁਣੀ ਔਰ ਉਹਨਾਂ ਨੇ ਗੱਲ ਕਹੀ ਕਿ ਤੇਰੀ ਗੱਲ ਬਿਲਕੁਲ ਠੀਕ ਹੈ ਕਿ ਇਹ ਵਾਕਿਆ ਖਾਲੀ ਜਾ ਰਹੀ ਹੈ। ਸੋ ਇੱਕ ਤੇ ਇਹ ਗੱਲ ਕੀਤੀ ਹੈ। ਦੂਜੀ ਗੱਲ ਇਹਨਾਂ ਨਾਲ ਇਹ ਰੱਖੀ ਕਿ AMRITSAR ਤੋਂ ਪੂਨੇ ਵਾਸਤੇ, ਬਾਲਾ ਜੀ ਵਾਸਤੇ ਇੱਕ ਹਫ਼ਤਾਵਾਰੀ ਟ੍ਰੇਨ ਹੋਣੀ ਚਾਹੀਦੀ ਹੈ, ਤਾਂ ਕਿ ਇੱਕ ਤੇ ਸ਼ਰਧਾਲੂਆਂ ਨੂੰ ਫਾਇਦਾ ਹੋਏਗਾ, ਉਹ ਜਾਣਾ ਚਾਹੁੰਦੇ ਨੇ ਲੋਕ, ਸਿੱਧੇ ਜਾ ਸਕਣ, ਔਰ ਜਿਹੜਾ ਸਾਡਾ ਉੱਥੇ ਵਿਦਿਆਰਥੀ ਬਹੁਤ ਪੜ੍ਹਦਾ, ਪੂਨੇ ਇੱਕ ਐਜੂਕੇਸ਼ਨ ਦੀ ਹੱਬ ਹੈ, ਸੋ ਉੱਥੇ ਉਹਨਾਂ ਨੂੰ ਜਾਣਾ ਆਉਣਾ ਵੀ ਆਸਾਨ ਹੋਏਗਾ। ਇਹ ਵੀ ਡਿਮਾਂਡ ਉਹਨਾਂ ਅੱਗੇ ਰੱਖੀ।